ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ। ਉਹ
ਲੰਮੀ ਪੈ ਮਗਰ, ਲੰਮੀ ਪੈ ਮਗਰ। ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਥੋੜਾ ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਇੱਧਰ ਖਲੋ ਜਾਓ।
ਖਲੋ ਜਾਓ ਸਹੀ, ਚਲਾਉਣੀ ਆ।
ਬੀਬੀ ਤੁਸੀਂ ਖਲੋ ਜਾਓ, ਖਲੋ ਜਾਓ, ਖਲੋ ਐਵੇਂ।
ਇੱਥੇ ਆਓ, ਇੱਥੇ।
ਉਹ 2 ਕਿੱਲੇ ਮਾਰਦੀ ਹਾਂ।
ਆ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਅਸੀਂ ਮਰ ਜਾਣਾ, ਅਸੀਂ ਨਹੀਂ।
ਆਹ ਨਹੀਂ ਹੱਥ ਲਾਉਂਦੇ ਤੇ।
ਤਾਂ ਇਸ ਵੇਲੇ ਦੀ ਵੱਡੀ ਖਬਰ, ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋਈ ਹੈ, ਜਿੱਥੇ ਪੁਲਿਸ ਦੇ ਵੱਲੋਂ ਕਿਸਾਨਾਂ ਦੀ ਕੁੱਟਮਾਰ ਕੀਤੀ ਗਈ ਹੈ, ਇਲਜ਼ਾਮ ਲਗਾਏ ਗਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਪੂਰਾ ਹੰਗਾਮਾ ਦੇਖਿਆ ਜਾ ਸਕਦਾ ਹੈ। ਤਾਂ ਤੁਸੀਂ ਤਸਵੀਰ ਵੀ ਦੇਖੀ ਜਿੱਥੇ ਕਿਸਾਨਾਂ ਦੀ ਖੇਤਾਂ ਦੇ ਵਿੱਚ JCB machine ਲੈ ਕੇ ਪੁਲਿਸ ਪਹੁੰਚ ਗਈ ਤੇ ਇਸੇ ਦਰਮਿਆਨ ਖੇਤਾਂ ਦੇ ਵਿੱਚ ਹੀ JCB machine ਦੇ ਅੱਗੇ ਕਿਸਾਨ ਬੈਠ ਗਏ ਤੇ ਹੰਗਾਮਾ ਹੋਣਾ ਸ਼ੁਰੂ ਹੋ ਗਿਆ। ਦਰਅਸਲ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਦੇ ਪੂਰਾ ਵਿਵਾਦ ਹੋ ਰਿਹਾ ਹੈ। ਜ਼ਮੀਨ ਨੂੰ ਐਕਵਾਇਰ ਕਰਨ ਦੇ ਲਈ ਪੁਲਿਸ ਇੱਥੇ ਪਹੁੰਚੀ ਸੀ ਤੇ ਇਸੇ ਦਰਮਿਆਨ ਕਿਸਾਨ ਉੱਥੇ ਖੜ ਗਏ। ਕਿਸਾਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੈਲੀ ਇਸ ਤਰੀਕੇ ਦੇ ਨਾਲ ਵਾਹੁਣ ਨਹੀਂ ਦਵਾਂਗੇ। ਤਾਂ ਹੰਗਾਮਾ ਇੰਨਾ ਵੱਧ ਜਾਂਦਾ ਹੈ ਕਿ ਪੁਲਿਸ ਦੇ ਵੱਲੋਂ ਬਲ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ। ਤਾਂ ਕਿਸਾਨ ਜ਼ਖਮੀ ਵੀ ਹੋਏ ਨੇ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਨਾਲ ਖਿੱਚਧੂਹ ਕੀਤੀ ਗਈ ਹੈ, ਉਹਨਾਂ ਨੂੰ ਟੋਇਆਂ ਦੇ ਵਿੱਚ ਸੁੱਟਿਆ ਗਿਆ, ਜਿਸ ਦੇ ਕਾਰਨ 7 ਦੇ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ Batala ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਹੈ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਖਿੱਚਧੂਹ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। JCB machine ਵੀ ਖੇਤਾਂ ਦੇ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਪੈਲੀ ਨੂੰ ਵਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਕਿਸਾਨ ਅੱਗੇ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਕਿ ਇਸ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਕਬਜ਼ਾ ਨਹੀਂ ਕਰਨ ਦੇਵਾਂਗੇ। ਤਾਂ ਹੰਗਾਮਾ ਹੋ ਰਿਹਾ ਕਿਸ ਤਰੀਕੇ ਦੇ ਨਾਲ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਹੈ ਉਸ ਨੂੰ ਲੈ ਕੇ ਲਗਾਤਾਰ ਵਿਵਾਦ ਹੋ ਰਿਹਾ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਨੂੰ ਬਣਦਾ ਹੋਇਆ ਮੁਆਵਜ਼ਾ ਜਿਹੜਾ, ਜੋ ਬਣਦੀ ਹੋਈ ਉਹਨਾਂ ਦੀ ਰਕਮ ਹੈ, ਉਹ ਨਹੀਂ ਮਿਲ ਰਹੀ, ਜਿਸ ਦੇ ਕਾਰਨ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਅੱਜ ਜਦੋਂ ਸਵੇਰੇ ਸਵੇਰੇ ਪੁਲਿਸ ਦੀਆਂ ਟੀਮਾਂ JCB machine ਦੇ ਨਾਲ ਖੇਤਾਂ ਦੇ ਵਿੱਚ ਪਹੁੰਚੀ ਤਾਂ ਕਿਸਾਨ ਅੱਗ ਬਬੂਲਾ ਹੋ ਗਏ ਤੇ ਇਸੇ ਦਰਮਿਆਨ ਇਹ ਝੜਪ ਵੀ ਹੋਈ ਹੈ। ਤਾਂ ਝੜਪ ਦੀਆਂ live ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ Batala ਦੇ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪਿੰਡ ਭਰਤ ਤੇ ਨੰਗਲ ਚੋਰ ਵਿਖੇ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਨਜ਼ਰ ਆ ਰਹੇ ਨੇ।
ਕਿਸਾਨਾਂ ਵਿਚਾਲੇ ਟਕਰਾਅ ਹੋ ਰਹੀ ਹੈ, ਪੁਲਿਸ ਦੇ ਨਾਲ ਖਿੱਚਤੂ ਹੋ ਰਹੀ ਹੈ। ਦਰਅਸਲ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਦੀ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਪੂਰਾ ਵਿਵਾਦ ਹੋ ਰਿਹਾ ਹੈ, ਜਿਸ ਦੇ ਵਿਰੋਧ ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੇ ਜੋ ਖੇਤਾਂ ਦੇ ਵਿੱਚ ਉਹ ਬੈਠ ਜਾਂਦੇ ਨੇ, ਤਾਂ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਹੱਥ ਦੇ ਵਿੱਚ ਡਾਂਗ ਵੀ ਪੁਲਿਸ ਦੇ ਨਜ਼ਰ ਆ ਰਹੀ ਹੈ, ਉਹਨਾਂ ਦੇ ਵੱਲੋਂ ਖਿੱਚ ਧੂ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨ ਵੀ ਪਾਸੇ ਹਟਣ ਨੂੰ ਤਿਆਰ ਨਹੀਂ ਸਨ। ਕਿਸਾਨਾਂ ਦੇ ਵੱਲੋਂ ਵੀ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇਸ ਦਰਮਿਆਨ ਹੰਗਾਮਾ ਹੋ ਰਿਹਾ ਹੈ। ਤਾਂ ਦੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸਾਨ ਖੇਤਾਂ ਦੇ ਵਿੱਚ ਬੈਠੇ ਹੋਏ ਨੇ ਅਤੇ ਇੱਕ ਪਾਸੇ ਗੱਡੀ ਨਜ਼ਰ ਆ ਰਹੀ ਹੈ ਜਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਵੀ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਏ। ਪੁਲਿਸ ਦੇ ਵੱਲੋਂ ਬਲ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਕਿਸਾਨਾਂ ਨੂੰ ਪਾਸੇ ਕਰਨ ਦੇ ਲਈ। ਤਾਂ ਜ਼ਮੀਨ ਐਕਵਾਇਰ ਕਰਨ ਦਾ ਵਿਰੋਧ ਜਿਹੜਾ ਨੇ ਉਹ ਕਿਸਾਨ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਨੂੰ ਵਾਜਿਬ ਮੁੱਲ ਜਿਹੜਾ ਹੈ ਉਹ ਜ਼ਮੀਨ ਦਾ ਨਹੀਂ ਦਿੱਤਾ ਜਾ ਰਿਹਾ, ਪ੍ਰਸ਼ਾਸਨ ਧੱਕੇਸ਼ਾਹੀ ਦੇ ਨਾਲ ਉਹਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੀ ਹੈ। ਤਾਂ 6 ਦੇ ਕਰੀਬ ਜੋ ਕਿਸਾਨ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਕਿਸਾਨਾਂ ਦੇ ਵੱਲੋਂ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਸਵੇਰੇ ਸਵੇਰੇ ਇਹ ਹੰਗਾਮਾ ਹੋਇਆ ਹੈ, ਜਿੱਥੇ ਜਦੋਂ JCB machine ਲੈ ਕੇ ਜ਼ਮੀਨ ਐਕਵਾਇਰ ਕਰਨ ਦੇ ਲਈ ਪੁਲਿਸ ਦੀ ਟੀਮ ਪਹੁੰਚਦੀ ਹੈ ਤਾਂ ਪੁਲਿਸ ਦੀ ਟੀਮ ਦੇ ਅੱਗੇ ਕਿਸਾਨ ਖੜ ਜਾਂਦੇ ਨੇ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਅਸੀਂ ਤੁਹਾਨੂੰ ਅਜਿਹਾ ਕਰਨ ਨਹੀਂ ਦੇਵਾਂਗੇ, ਜਿਸ ਤੋਂ ਬਾਅਦ ਪੁਲਿਸ ਵੀ ਹਰਕਤ ਦੇ ਵਿੱਚ ਆ ਜਾਂਦੀ ਹੈ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹੰਗਾਮੇ ਦੀਆਂ ਇਹ LIVE ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਝੜਪ ਹੋ ਰਹੀ ਹੈ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਉਹ ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ। ਉਹ
ਲੰਮੀ ਪੈ ਕੇ ਮਗਰਲੇ ਬੰਨੇ ਹੋ ਜਾ, ਲੰਮੀ ਪੈ ਮਗਰ। ਮਸ਼ੀਨ ਨਹੀਂ ਜਾਣ ਦੇਣੀ ਤੂੰ, ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਤੈਨੂੰ ਦੱਸ ਦੇਣਾ, ਰੋਜ਼ ਇੱਥੇ ਹੀ ਚਲਾਉਣੀ ਆ ਤੂੰ।
ਖਲੋ ਜਾਓ।
ਸਾਡੇ ਏਰੀਏ 'ਚ ਹੀ ਚਲਾਉਣੀ ਆ। ਇੱਥੇ ਨਾ ਪਿਆ ਆ ਓਏ।
ਇੱਥੇ ਆਓ, ਇੱਥੇ
ਉਹ 2 ਕਿੱਲੇ ਬਾਤੀ ਹੈ।
ਆ। ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ।
ਅਸੀਂ ਮਰ ਜਾਣਾ ਵਾ, ਅਸੀਂ ਨਹੀਂ ਰਹਿਣਾ ਹੈਗਾ।
ਆਹ ਨਹੀਂ ਹੱਥ ਲਾਉਂਦੇ ਤੇ ਇੱਥੇ ਖਲੋ, ਇੱਥੇ, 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 ਇੱਥੇ।
ਗਾਣਾ
ਚੜ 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 ਜਾ।
ਡਿਪਟੀ
ਮੁਰਦਾਬਾਦ, ਮੁਰਦਾਬਾਦ।
ਕ੍ਰਿਸ਼ਨ ਜ਼ਿੰਮੇਵਾਰ, ਡਿਪਟੀ ਹਰਕ੍ਰਿਸ਼ਨ, ਸ਼੍ਰੀ ਹਰਕ੍ਰਿਸ਼ਨ। ਆਹ ਵੇਖੋ ਬਿਹਾਰ, Punjab ਪੁਲਿਸ ਬਣੀ ਅੱਜ ਬਿਹਾਰ।
ਭਾਜੀ, ਤੂੰ ਦੋ ਦੀ ਗੱਲ ਕਰ ਲਈ ਆ।
ਇੱਥੇ ਆ ਜਾਓ ਸਾਰੇ, ਇੱਧਰ ਆ ਜਾਓ, ਆਪਣੇ ਬੰਦੇ ਆ ਜਾਓ, ਕੋਈ ਨਹੀਂ।
ਇਸ ਵੇਲੇ ਅਸੀਂ ਖੜ੍ਹੇ ਹਾਂ ਹਰਚੋਵਾਲ ਗੁਰਦਾਸਪੁਰ ਦਾ ਹਸਪੀਟਲ ਹੈ ਜਿਹੜਾ, ਉਹਦੇ ਵਿੱਚ ਅੱਜ ਨੈਸ਼ਨਲ ਹਾਈਵੇ ਨੂੰ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਪ੍ਰਸ਼ਾਸਨ ਵੱਲੋਂ ਆ, ਉਹ ਬਹੁਤ ਵੱਡੇ ਪੱਧਰ ਤੇ ਸਾਡੇ ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਗਿਆ ਔਰ ਉਹਨਾਂ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫੇਰੇ ਗਏ ਜਿਨ੍ਹਾਂ ਦਾ 1 ਰੁਪਈਆ ਵੀ ਕਿਸਾਨਾਂ ਨੇ ਅਜੇ ਨਹੀਂ ਚੁੱਕਿਆ, ਤੇ ਸਾਡੇ 7 ਕਿਸਾਨ ਗੰਭੀਰ ਜ਼ਖਮੀ ਕੀਤੇ ਆ। Police ਵੱਲੋਂ ਇੰਨਾ ਜ਼ਬਰ ਕੀਤਾ ਗਿਆ ਵਾ, ਸਾਡੇ ਕਿਸਾਨਾਂ ਦੇ ਚੁੱਕ ਚੁੱਕ ਕੇ ਖੱਡਿਆਂ ਦੇ ਵਿੱਚ ਸੁੱਟਿਆ ਗਿਆ, ਮਾਰਿਆ ਵੀ ਗਿਆ। ਤੇ ਅਸੀਂ ਇਹ ਇਸ ਵੇਲੇ ਜਿਹੜਾ ਇੱਥੇ ਇਲਾਜ ਵਾਸਤੇ ਹਰਚੋਵਾਲ ਹਸਪਤਾਲ ਵਾਸਤੇ ਉਹਨਾਂ ਨੂੰ ਦਾਖਲ ਕਰਾਇਆ ਤੇ ਅਸੀਂ ਆਪਣੀ ਸੂਬਾ ਕਮੇਟੀ ਦੀ ਮੀਟਿੰਗ ਫੌਰੀ ਤੌਰ ਤੇ ਸੱਦ ਲਈ ਆ, ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਕਸ਼ਨ ਕਰਾਂਗੇ ਉਹ ਤਿੱਖਾ ਐਕਸ਼ਨ ਹੋਊਗਾ, ਕਿਉਂਕਿ ਜਿਹੜਾ ਇੱਕ ਸਰਕਾਰ ਸਾਡੇ ਕੋਲ ਕਈ ਵਾਰੀ ਮੰਨੀ ਆ ਜ਼ਿਲ੍ਹਾ ਪ੍ਰਸ਼ਾਸਨ ਵੀ ਜਿੰਨਾ ਚਿਰ ਅਸੀਂ ਇਹਨਾਂ ਜ਼ਮੀਨਾਂ ਦੇ ਪੈਸੇ ਨਹੀਂ ਦਿੰਦੇ, ਤੁਹਾਡੀਆਂ ਜ਼ਮੀਨਾਂ ਦੇ ਵਿੱਚ ਨਹੀਂ ਵੜਾਂਗੇ, ਔਰ ਉਸ ਗੱਲ ਦਾ ਅਲੱਦ ਕੇ ਕੋਈ ਪੈਸਾ ਨਹੀਂ ਕਿਸਾਨਾਂ ਨੂੰ ਮਿਲਿਆ ਤੇ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫਿਰ ਰਿਹਾ। ਇਹ ਭਗਵੰਤ ਮਾਨ ਸਰਕਾਰ ਨੂੰ ਭੁਗਤਣਾ ਪਊਗਾ। ਕੇਂਦਰ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਸਰਕਾਰ ਕੰਮ ਕਰ ਰਹੀ ਹੈ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ। ਉਹ ਇੱਧਰ ਆ ਪਹਿਲੇ ਬੰਨੇ, ਇੱਧਰ ਆ ਪਹਿਲੇ ਬੰਨੇ। ਉਹ।
ਲੰਮੀ ਪੈ ਕੇ ਮਗਰਲੇ ਬੰਨੇ ਹੋ ਜਾ, ਲੰਮੀ ਪੈ ਮਗਰ। ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ ਥੋੜਾ।